ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਵੀਰ ਹੜ੍ਹਾਂ ਵਿੱਚ ਸੇਵਾ ਕਰਦੇ ਪਏ, ਪਾਣੀ ਵਿੱਚ ਸੇਵਾ ਕਰਦੇ ਪਏ ਆ, ਉਹ ਵੀਰ ਤਾਂ ਉੱਥੇ ਬਹੁਤ ਹੀ ਸ਼ਰਧਾ ਨਾਲ ਸੇਵਾ ਕਰਦੇ ਪਏ ਆ, ਮਨੋਂ ਤਨੋਂ ਸੇਵਾ ਕਰਦੇ ਪਏ ਆ। ਤੇ ਜਿਹੜੇ ਵੀਰ ਪਿੰਡਾਂ ਵਿੱਚ ਵਾ, ਉਹਨਾਂ ਨੂੰ ਚਾਹੀਦਾ ਵਾ ਕਿ ਆਪਣੇ ਪਿੰਡ ਵਿੱਚ ਤੂੜੀ ਦਾ ਪ੍ਰਬੰਧ, ਆਟਾ, ਦਾਲ, ਚੌਲ ਜੋ ਵੀ ਆ, ਉਹਦਾ ਪ੍ਰਬੰਧ ਕਰਨ ਤੇ ਉਹ ਸੇਵਾ ਕਰਕੇ ਉਹਨਾਂ ਵੀਰਾਂ ਤੱਕ ਪਹੁੰਚ ਕੀਤੀ ਜਾਵੇ ਤੇ ਉਹ ਅੱਗੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਲੋੜਵੰਦ ਵੀਰਾਂ ਨੂੰ, ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਆ ਚੁੱਕਾ ਵਾ, ਉੱਥੋਂ ਤੱਕ ਉਹ ਸੇਵਾ ਪਹੁੰਚਾਈ ਜਾਵੇ। ਤੇ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਘਰ ਘਰ ਜਾ ਕੇ ਜਾਂ ਪਿੰਡ ਦੇ ਵਿੱਚ ਬਾਬਾ ਜੀ ਕੋਲੋਂ ਅਨਾਊਂਸਮੈਂਟ ਕਰਾਓ ਕਿ ਜਿੰਨਾ ਵੀ ਰਾਸ਼ਨ ਪਾਣੀ ਗੁਰਦੁਆਰੇ ਇਕੱਠਾ ਕਰੋ ਤੇ ਆਪਾਂ ਇਕੱਠਾ ਕਰਕੇ ਤੂੜੀ ਦਾ ਪ੍ਰਬੰਧ ਵੀ ਜ਼ਿਆਦਾ ਤੋਂ ਜ਼ਿਆਦਾ ਕਰੋ, ਕਿਉਂਕਿ ਡੰਗਰਾਂ ਦਾ ਬਹੁਤ ਬੁਰਾ ਹਾਲ ਵਾ ਕਿ ਜਿਨ੍ਹਾਂ ਇਲਾਕਿਆਂ ਵਿੱਚ ਪਾਣੀ ਆ ਚੁੱਕਾ ਵਾ, ਉੱਥੇ ਹਜੇ ਘੱਟੋ ਘੱਟ 2-3 ਮਹੀਨੇ ਪਾਣੀ ਉਤਰਨ ਨੂੰ ਹੀ ਲੱਗ ਜਾਣਾ ਤੇ ਘੱਟੋ ਘੱਟ 1 ਸਾਲ ਉੱਥੇ, 2 ਸਾਲ ਕੱਖ ਨਹੀਂ ਹੋਣਾ। ਆਪਾਂ ਨੂੰ ਫੇਰ ਵੀ ਮਦਦ ਕਰਨੀ ਪੈਣੀ ਆ। ਹੁਣ ਤਾਂ ਬਹੁਤ ਲੋਕ ਮਦਦ ਕਰਦੇ ਪਏ ਆ ਤੇ ਬਾਅਦ 'ਚ ਵੀ ਆਪਾਂ ਨੂੰ ਮਦਦ ਕਰਨੀ ਪੈਣੀ ਆ। ਤੇ ਮੈਂ ਸਾਰੇ ਵੀਰਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਤਗੜੇ ਹੋ ਕੇ ਹੌਸਲਾ ਮਾਰੋ ਤੇ ਆਪਾਂ ਤਗੜੇ ਹੋ ਕੇ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦਈਏ। ਪੰਜਾਬੀਆਂ ਦਾ ਪੰਜਾਬੀ ਸਾਥ ਦਿੰਦਾ, ਹੋਰ ਕਿਸੇ ਨੇ ਸਾਥ ਨਹੀਂ ਆਪਣਾ ਦੇਣਾ ਭਰਾਵੋ। ਤੇ ਤਗੜੇ ਹੋ ਕੇ ਘਰੋਂ ਨਿਕਲੋ। ਜਿਹੜੇ ਵੀਰ ਉੱਚੀਆਂ ਥਾਵਾਂ ਤੇ ਬੈਠੇ ਆ, ਜਿਨ੍ਹਾਂ ਕੋਲ ਤੂੜੀ ਹੈਗੀ ਆ, ਜਿਨ੍ਹਾਂ ਕੋਲ ਚਾਰਾ ਹੈਗਾ, ਜੋ ਵੀ ਹੈਗਾ, ਤਗੜੇ ਹੋ ਕੇ ਆਪਣੀਆਂ ਟਰਾਲੀਆਂ ਭਰੋ ਤੇ ਸੇਵਾ ਕਰੋ ਤੇ ਉਹਨਾਂ ਵੀਰਾਂ ਨੂੰ, ਲੋੜਵੰਦ ਵੀਰਾਂ ਤੱਕ, ਘਰ ਤੱਕ ਰਾਸ਼ਨ ਪਹੁੰਚਾਈਏ। ਇੰਨਾ ਹੀ ਕਹਿੰਦਾ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।